ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਧੁੱਪਾਂ ਦਾ ਬੜਾ ਕਹਿਰ ਹੈ ਜੀ, ਧੁੱਪਾਂ ਪੈ ਰਹੀ ਹੈ ਜੀ ਬਹੁਤ ਜ਼ਿਆਦਾ। ਤੇ ਵੱਧ ਤੋਂ ਵੱਧ ਪਾਣੀ ਪੀਓ, ਆਪਣੇ ਬੱਚਿਆਂ ਨੂੰ ਵੀ ਪਾਣੀ ਵੱਧ ਤੋਂ ਵੱਧ ਦਿਓ, ਕਿਉਂਕਿ ਗਰਮੀ ਦੇ ਵਿੱਚ ਪਾਣੀ ਦੀ ਮਹੱਤਵ, ਮਤਲਬ ਜਿਹੜਾ ਪਾਣੀ ਆ, ਪਾਣੀ ਨੂੰ ਆਪਣੀ ਗਰਮੀ ਦੇ ਵਿੱਚ ਸਰੀਰ ਨੂੰ ਬਹੁਤ ਫਾਇਦੇਮੰਦ ਆ। ਤੇ ਵੱਧ ਤੋਂ ਵੱਧ ਪਾਣੀ ਜਿੰਨਾ ਪੀ ਹੋਵੇ ਉਨਾ ਪੀਓ। ਘੱਟੋ ਘੱਟ ਦਿਹਾੜੀ ਦੇ ਵਿੱਚ ਦੋ ਲੀਟਰ ਤਾਂ ਪਾਣੀ ਨੋਰਮਲੀ ਆ ਪੀਣਾ ਚਾਹੀਦਾ। ਤੇ ਮੈਂ ਮਨਿੰਦਰ ਨੂੰ ਲੈ ਕੇ ਆਇਆ ਜੀ ਸਕੂਲ ਤੋਂ ਤੇ ਉਹਨੂੰ ਹੋ ਗਈ ਛੁੱਟੀ, ਤੇ ਮੈਨੂੰ ਕਹਿੰਦਾ ਪਾਪਾ ਮੈਂ ਖਾਣੇ ਆ ਕੁਲਚੇ। ਤੇ ਮੇਰਾ ਵੀ ਬੜਾ ਮਨ ਕਰਿਆ, ਮੈਂ ਕਿਹਾ ਚੱਲ ਮਨਿੰਦਰ ਅੱਜ ਆਪਾਂ ਕੁਲਚੇ ਖਾਂਦੇ ਆ। ਤੇ ਕਦੇ ਕਦੇ ਕਹਿੰਦੇ ਨੇ ਹੁੰਦੇ ਮਾੜਾ ਮੋਟਾ ਜੋ ਮਨ ਦੇ ਵਿੱਚ ਖਾਣਾ ਪੀਣਾ ਕੁਛ ਵੀ ਆ, ਕਦੇ ਕਦੇ, ਡੇਲੀ ਨਹੀਂ ਆਪਾਂ ਕਹਿੰਦੇ, ਕਦੇ ਕਦੇ ਅਸੀਂ ਕੁਲਚਾ ਜਾਂ ਬਰਗਰ ਖਾ ਲੈਂਦੇ ਹਾਂ ਜੀ। ਤੇ ਅੱਜ ਮਨ ਕਰਿਆ ਵੀ ਚਲੋ ਅੱਜ ਕੁਲਚਾ ਹੀ ਖਾਇਆ ਜਾਵੇ। ਤੇ ਜਦੋਂ ਅਸੀਂ ਕੁਲਚੇ ਦੀ ਰੇਹੜੀ 'ਤੇ ਪਹੁੰਚੇ, ਭੀੜ ਇੰਨੀ ਕੁ ਤੀ ਜਿੰਨੀ ਤੁਸੀਂ ਕਹਿ ਦੋ, ਉੱਪਰ ਤੇ ਗਰਮੀ ਇੰਨੀ ਕੁ, ਤੇ ਕਹਿੰਦਾ ਪਾਪਾ ਗਰਮੀ ਬਹੁਤ ਆ, ਤੂੰ ਛੇਤੀ ਕਰ ਯਾਰ ਵੀ ਆਪਾਂ ਘਰ ਨੂੰ ਚੱਲ, ਤੁਸੀਂ ਛੇਤੀ ਕਰੋ ਆਪਾਂ ਘਰ ਨੂੰ ਚੱਲਦੇ। ਮੈਂ ਕਿਹਾ ਵੀ ਚੱਲ ਆਪਾਂ ਘਰ ਚੱਲਦੇ ਹਾਂ। ਤੇ ਆਉਂਦੇ ਸਾਰੇ ਚਰਨਜੀਤ ਕੌਰ ਨੂੰ ਕਿਹਾ ਵੀ ਸਾਡਾ ਕਰਦਾ ਜੀ ਚਿੱਤ ਕੁਲਚੇ ਖਾਣ ਨੂੰ, ਜਿਵੇਂ ਮਰਜ਼ੀ ਕਰ, ਜੋ ਮਰਜ਼ੀ ਕਰ, ਸਾਨੂੰ ਕੁਲਚੇ ਖਿਲਾ ਅੱਜ। ਤੇ ਇਹ ਕਹਿੰਦੇ ਵੀ ਤੁਸੀਂ ਰੋਟੀ, ਮੈਂ ਕਿਹਾ ਰੋਟੀ ਨਹੀਂ, ਅੱਜ ਕੁਲਚੇ ਹੀ ਚੱਲਣਗੇ ਜੀ। ਤੇ ਕਹਿੰਦੀ ਠੀਕ ਹੈ ਜੀ, ਤੁਸੀਂ ਮੈਨੂੰ ਦਿਓ ਥੋੜ੍ਹਾ ਜਿਹਾ ਟਾਈਮ ਤੇ ਮੈਂ ਤੁਹਾਨੂੰ ਬਣਾ ਕੇ ਖਿਲਾਉਂਦੀ ਹਾਂ ਜੀ ਕੁਲਚੇ। ਕੁਲਚੇ ਬਣਾ ਕੇ ਚਰਨ ਬਣਾਉਣ ਲੱਗੇ ਆ ਜੀ ਚਰਨਜੀਤ। ਕਿੱਦਾਂ ਬਣਾਉਗੇ, ਕਿਆ ਕਰੂਗੇ, ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਜਾਵਾਂਗੇ। ਤੇ ਉਸ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਆਪਾਂ ਇਹਦੇ ਨਾਲ ਕਰਾ ਦਈਏ। ਇਹ ਵੀ ਮੈਨੂੰ ਕਹਿਣ ਲੱਗੇ, ਕਹਿੰਦੀ ਤੁਹਾਨੂੰ ਦੁਪਹਿਰ 'ਚ ਵੀ ਠੀਕ ਨਹੀਂ, ਮੈਨੂੰ ਤਾਂ ਆਪ ਤਾਂ ਸੌਣਾ ਨਹੀਂ, ਮੈਨੂੰ ਵੀ ਤੁਸੀਂ ਸੌਣ ਨਹੀਂ ਦਿੰਦੇ। ਤੇ ਲਓ ਲੱਗ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਸੌਣ ਵਾਲਾ ਬੰਦੇ ਦੇ ਘਰ ਸ਼ੈਤਾਨ ਦਾ ਵਾਸ ਹੁੰਦਾ, ਸ਼ੈਤਾਨ ਦਾ। ਤੇ ਲਓ ਫਿਰਦੀ ਹੈ ਜੀ ਚਰਨਜੀਤ ਕੌਰ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਚਲ ਹੁਣ ਤਾਂ ਤੁਸੀਂ ਆਰਡਰ ਲਾ ਹੀ ਦਿੱਤਾ, ਫਿਰ ਤਾਂ ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ। ਨਿਆਣੇ ਮੂਹਰੇ ਕਿਹਦੀ ਚੱਲਦੀ ਹੈ?
ਹਾਂਜੀ, ਮੇਰੇ ਮੈਂ ਨਿਆਣਾ ਹੀ, ਇਹ ਕਿੱਥੇ ਚੱਲਦੀ ਆ?
ਨਹੀਂ ਨਹੀਂ, ਜਿੱਦਾਂ ਮਨਿੰਦਰ ਆਰਡਰ ਕਹਿੰਦਾ ਹੈ, ਉਹ ਵੀ ਕਹਿੰਦਾ ਹੁਣ ਤੁਸੀਂ ਰੇਹੜੀ ਪਰ ਖਿਲਾ ਖਿਲਾਉਂਦੇ ਇੱਥੇ ਖੜ ਕੇ।
ਨਹੀਂ ਹੁਣ ਤਾਂ ਕਿਆ ਕਹਿੰਦੇ ਨਿਆਣੇ ਮੂਹਰੇ ਆਰਡਰ ਤਾਂ ਮੈਂ ਮਾਰਿਆ, ਮੈਂ ਨਿਆਣਾ ਜੀ।
ਆਰਡਰ ਤੁਸੀਂ ਵੀ ਮਾਰਤਾ। ਹੁਣ ਤੁਹਾਡ ਹੁਣ ਮੇਰੀ ਗੱਲੋਂ ਸੁਣੋ, ਤੁਹਾਨੂੰ ਵੀ ਤਾਂ ਮਨਿੰਦਰ ਨੇ ਕਹਿਤਾ ਜੇ ਤੁਸੀਂ ਰੇਹੜੀ ਪਰ ਖਾਓਗੇ, ਉੱਥੇ ਪੰਦਰਾਂ ਵੀਹ ਮਿੰਟ ਤਾਂ ਲੱਗੇ ਜਾਣੇ, ਇੱਕ ਧੁੱਪ।
ਬਹੁਤ ਭੀੜ ਤੀ, ਬਹੁਤ, ਉੱਪਰ ਤੇ ਧੁੱਪਾਂ ਦਾ ਕਹਿਰ।
ਹਾਂ ਹਾਂ, ਕਿਉਂਕਿ ਹੁਣ ਦੇਖੋ ਅਗਲਾ ਜਾਂਦਾ ਆਉਂਦਾ, ਭੁੱਖ ਤਾਂ ਲੱਗਦੀ ਕਿਉਂਕਿ ਧੁੱਪ ਬਹੁਤ ਆ।
ਫਿਰ
ਤੇ
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਮਾਰ। ਸਾਡਾ ਚਿੱਤ ਕਰਦਾ ਕੁਲਚੇ ਖਾਣ ਨੂੰ, ਤੂੰ ਸਾਨੂੰ ਕੁਲਚੇ ਬਣਾ ਕੇ ਦਿਖਾ ਤੇ ਨਾਲੇ ਅਸੀਂ ਖਾਵਾਂਗੇ। ਜੇ ਤੁਸੀਂ ਵੀ ਖਾਣੇ ਤਾਂ ਆ ਜਾਓ ਜੀ। ਦੇਖਦੇ ਹਾਂ ਹੁਣ ਇਹ ਕਿਆ ਕਿਆ ਪਾਉਂਦੀ ਹੈ ਕੁਲਚਿਆਂ ਦੇ ਵਿੱਚ, ਕਿੱਦਾਂ ਦੇ ਬਣਾਉਂਦੀ ਹੈ। ਹੁਣ ਰੇਹੜੀ ਵਾਲੇ ਨਾਲੋਂ ਵਧੀਆ ਸਵਾਦ ਬਾਈਆਂ ਨਾਲੋਂ ਬਣਾਉਂਦੀ ਹੈ ਜਾਂ ਇਹ ਚਰਨਜੀਤ ਦਾ ਕੁਕਿੰਗ ਤਕੜੀ ਹੈ, ਦੇਖਦੇ ਹਾਂ ਜੀ। ਹੁਣ ਆਪਾਂ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਝ ਦਿਖਾਉਂਦੇ ਜਾਵਾਂਗੇ।
ਲੋ ਜੀ, ਹੁਣ ਆਪਾਂ ਨੂੰ ਜਿਹੜੇ ਛੋਲੇ ਕੁਲਚੇ ਬਣਾਉਣ ਵਾਸਤੇ ਚੀਜ਼ਾਂ ਦੀ ਲੋੜ ਆਪਾਂ ਨੂੰ ਲਾਲ ਟਮਾਟਰ, ਆਲੂ ਇੱਕ ਉਬਲਿਆ ਹੋਇਆ, ਪਿਆਜ਼ ਤੇ ਥੋੜ੍ਹਾ ਜਿਹਾ ਮੈਂ ਲੈ ਲਿਆ ਖੀਰਾ ਤੇ ਹੈਗਾ ਨਿੰਬੂ ਦਾ ਰਸ, ਇਹ ਚਾਟ ਮਸਾਲਾ ਅੱਧਾ ਚਮਚਾ ਤੇ ਦੋ ਹਰੀਆਂ ਮਿਰਚਾਂ। ਤੇ ਆ ਸਵੇਰੇ ਮੈਂ ਛੋਲੇ ਬਣਾਏ ਸੀ, ਉਹਦੇ 'ਚ ਕੱਢ ਕੇ ਰੱਖ ਲਏ ਤੀ। ਇਹ ਛੋਲੇ ਆਪਾਂ ਨੂੰ ਜ਼ਿਆਦਾ ਜ਼ਰੂਰੀ ਨੇ ਕਿਉਂਕਿ ਛੋਲਿਆਂ ਬਿਨਾਂ ਤਾਂ ਕਹਿੰਦੇ ਕੁਲਚੇ ਦਾ ਅੱਧਾ ਰੰਗ ਰੂਪ ਘੱਟ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਪਾ ਲੂੰਗੇ ਛੋਲੇ, ਇਹਦੇ ਵਿੱਚ ਪਾ ਲੂੰਗੇ ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਹੋ ਲੂਣ, ਨਮਕ ਜਾਂ ਕਹਿ ਲਓ। ਵਿੱਚ ਪਾ ਲੈਣੇ ਆਪਾਂ ਪਿਆਜ਼, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਆ। ਤੇ ਲਾਲ ਟਮਾਟਰ, ਇਹ ਲਾਲ ਟਮਾਟਰ ਥੋੜ੍ਹਾ ਕੱਚਾ, ਤੁਹਾਨੂੰ ਤਾਂ ਦੇਖਣ ਨੂੰ ਇੱਦਾਂ ਲੱਗਦਾ ਹੋਣਾ ਇਹਦਾ ਕਲਰ। ਤੇ ਉਬਲਿਆ ਹੋਇਆ ਆਲੂ ਆ, ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੇ ਖੀਰਾ। ਆਪਾਂ ਨਾ ਘਰ ਦਾ ਸਮਾਨ ਹੁੰਦਾ, ਉਹਦੇ ਵਿੱਚ ਆਪਾਂ ਕਿੰਨਾ ਕੁਛ ਪਾ ਸਕਦੇ ਹਾਂ ਨਾ, ਤੇ ਨਾਲੇ ਉਹ ਪੰਦਰਾਂ ਵੀਹ ਰੁਪਏ ਦਾ ਕੁਲਚਾ, ਚਲੋ ਉਹਨਾਂ ਦੀ ਵੀ ਮਿਹਨਤ, ਆਪਾਂ ਉਹਨਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ। ਦੋ ਹਰੀਆਂ ਮਿਰਚਾਂ ਤੇ ਚਾਟ ਮਸਾਲਾ, ਕਿਉਂਕਿ ਉਹਨਾਂ ਦੀ ਵੀ ਮਿਹਨਤ, ਉਹਨਾਂ ਨੂੰ ਵੀ ਨਹੀਂ ਆਪਾਂ ਕਹਿ ਸਕਦੇ। ਤੇ ਪਤਾ ਕੀ ਚੱਕਰ ਆ ਵੀ ਉੱਥੇ ਤਾਂ ਆਪਾਂ ਨੇ ਦੋ ਜਾਂ ਇੱਕ ਜਣੇ ਨੇ ਖਾਣੇ ਤੀਹ ਰੁਪਏ 'ਚ ਦੋ ਕੁਲਚੇ। ਜੇ ਹੁਣ ਆਪਾਂ ਨੇ ਆਹੀ ਸਮਾਨ ਲੈ ਕੇ ਆਪਾਂ ਘਰ ਬਣਾਉਂਦੇ ਹਾਂ ਤੇ ਕਿੰਨੇ ਜਾਣੇ ਖਾ ਸਕਦੇ ਰੱਜ ਕੇ। ਨਾਲੇ ਕੋਈ ਕਹਿੰਦੇ ਹੁੰਦੇ ਇਹਦੇ ਵਿੱਚ ਬਾਹਰਲੀ ਚੀਜ਼ ਨਹੀਂ ਹੈਗੀ, ਹੱਥਾਂ ਦੀ ਬਣਾਈ ਹੋਈ ਚੀਜ਼ ਹੈ, ਨਾ ਹੀ ਆਪਾਂ ਨੂੰ ਨੁਕਸਾਨ ਕਰੇ। ਕਿਉਂਕਿ ਹੁਣ ਉਹ ਵੀ ਵਿਚਾਰੇ ਕਿਆ ਕਰਨ, ਮਿਹਨਤ ਤਾਂ ਉਹਨਾਂ ਨੇ ਵੀ ਕਰਨੀ ਹੈ, ਪਰ ਆਏ ਕਈ ਕਈ ਦਿਨ ਦਾ ਸਮਾਨ ਵੀ ਪਿਆ ਹੁੰਦਾ ਹੈ ਨਾ, ਉਹ ਚੀਜ਼ ਵੀ ਦੇਖਣੀ ਪੈਂਦੀ ਹੈ। ਅਤੇ ਥੋੜ੍ਹੀ ਜਿਹੀ ਆਪਾਂ ਨੇ ਪਾ ਲੈਣੀ ਲਾਲ ਮਿਰਚ, ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਹਰੀ ਵੀ ਪਾ ਸਕਦੇ, ਲਾਲ ਤਾਂ ਪਰ ਜ਼ਰੂਰੀ ਹੁੰਦੀ, ਉਸ ਨਾਲ ਕਲਰ ਵੀ ਆ ਜਾਂਦਾ। ਅਤੇ ਮੈਂ ਹੁਣ ਘੱਟੇ ਰੱਖੀ ਆ ਕਿਉਂਕਿ ਸਾਡੇ ਮਿਰਚ ਖਾਂਦੇ ਨੇ ਘੱਟੇ ਹੀ। ਅਤੇ ਮੇਨ ਚੀਜ਼ ਜਿਹੜੀ ਰਹਿ ਗਈ ਉਹ ਹੈ ਨਿੰਬੂ ਦਾ ਰਸ। ਇਹਦੇ ਨਾਲ ਬਹੁਤ ਸੋਹਣਾ ਜਿੱਦਾਂ ਖਾਣ ਵਿੱਚ ਖੱਟਾ ਮਿੱਠਾ ਸਵਾਦ ਆਉਂਦਾ। ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਮਿਲਾ ਲੈਣਾ। ਅਤੇ ਹੁਣ ਸਾਡੇ ਕੋਲ ਸੋਸ ਆ, ਮਿੱਠੀ ਸੋਸ ਵੀ ਆਪਾਂ ਪਾ ਸਕਦੇ ਹਾਂ, ਇਹਦੇ ਨਾਲ ਵੀ ਸਵਾਦ ਵਧੀਆ ਆਉਣਾ। ਬਾਅਦ 'ਚੋਂ ਵੀ ਕੋਈ ਕੁਲਚੇ ਦੇ ਉੱਪਰ ਵੀ ਪਾ ਲੈਂਦਾ, ਉਹ ਵੀ ਸਵਾਦ, ਪਰ ਜੇ ਆਪਾਂ ਵਿੱਚ ਮਿਕਸ ਕਰਕੇ ਸਾਰੀਆਂ ਚੀਜ਼ਾਂ ਦੇ ਪਾਉਂਗੇ ਤਾਂ ਹੋਰ ਵੀ ਸਵਾਦ ਵਧੀਆ ਲੱਗਣਾ ਵਾ। ਇੱਕ ਪਾਉਚ ਆਪਾਂ ਹੋਰ ਪਾ ਲੈਂਦੇ ਹਾਂ।
ਕਿਉਂਕਿ ਨਿਆਣੇ ਮਿੱਠੀ ਚਟਨੀ ਬਹੁਤ ਪਸੰਦ ਕਰਦੇ ਨੇ। ਤੁਸੀਂ ਘਰ ਵੀ ਬਣਾ ਸਕਦੇ ਹੋ ਚਟਨੀ, ਜੇ ਨਹੀਂ ਹੈਗੀ ਤਾਂ ਤੁਸੀਂ ਥੋੜ੍ਹੀ ਜਿਹੀ ਇਮਲੀ ਲਿਆ ਕੇ ਉਹਨੂੰ ਘੋਲ ਕੇ ਉਹਦਾ ਗਾੜਾ ਜਿਹਾ ਹੈ ਨਾ ਪੇਸਟ ਬਣਾ ਕੇ ਵੀ ਪਾ ਸਕਦੇ ਉਹਦੇ ਵਿੱਚ। ਅਤੇ ਹੁਣ ਆਪਣਾ ਮਸਾਲਾ ਤਾਂ ਹੋ ਗਿਆ ਤਿਆਰ, ਜਿਹੜਾ ਆਪਣੇ ਕੁਲਚੇ ਦੇ ਵਿੱਚ ਭਰਨਾ। ਅਤੇ ਹੁਣ ਇੱਕ ਜਿਹੜੀ ਮੇਨ ਚੀਜ਼ ਆ, ਥੋੜ੍ਹਾ ਜਿਹਾ ਆਪਾਂ ਕਰ ਦੂੰਗੇ ਹਰਾ ਧਨੀਆ ਉੱਪਰ ਕੱਟ ਦੂੰਗੇ, ਕਿਉਂਕਿ ਨਾਲ ਤਾਂ ਸਜਾਵਟ ਜਿਹੀ ਹੋ ਜਾਂਦੀ, ਨਾਲੇ ਹਰਾ ਧਨੀਆ ਵੀ ਵਧੀਆ ਲੱਗਦਾ ਹਰ ਇੱਕ ਚੀਜ਼ 'ਚ। ਅਤੇ ਥੋੜ੍ਹਾ ਜਿਹਾ ਆਪਾਂ ਕੱਟ ਕੇ ਰੱਖ ਲੂੰਗੇ ਸਾਈਡ 'ਤੇ, ਇਹ ਆਪਾਂ ਬਾਅਦ ਵਿੱਚ ਕੁਲਚਿਆਂ ਦੇ ਉੱਪਰ ਲਾਉਂਗੇ ਸਜਾਵਟ ਵਾਸਤੇ। ਜਦੋਂ ਆਪਾਂ ਨੇ ਇਹਨੂੰ ਸਾਰਿਆਂ ਨੂੰ ਮਿਕਸ ਕਰਨਾ 'ਚ ਖੁਸ਼ਬੂ ਇੰਨੀ ਵਧੀਆ ਲੱਗਦੀ ਵੀ ਹੁਣੇ ਕੁਲਚਾ ਬਸ ਫਟਾਫਟ ਖਾ ਲਈਏ। ਅਤੇ ਹੁਣ ਆਪਾਂ ਨੇ ਇਹ ਕਰਕੇ ਰੱਖ ਦੇਣਾ ਸਾਈਡ 'ਤੇ ਤਿਆਰ। ਹੁਣ ਜਿਹੜਾ ਅੱਗੇ ਵਾਲਾ ਕੰਮ ਆਪਾਂ ਉਹ, ਇਹ ਮੈਂ ਮਨਿੰਦਰ ਡੈਡੀ ਤੋਂ ਬਾਜ਼ਾਰ ਤੋਂ ਮੰਗਾ ਲਈਆਂ ਸੀ, ਆਪਣੇ ਤਾਂ ਕੁਲਚੇ ਕਲਚੇ ਵਾਲੀ ਰੇਹੜੀਆਂ ਤੋਂ ਮਿਲ ਜਾਂਦੀਆਂ ਨੇ। ਇਹ ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ, ਇਹ ਬਿਲਕੁਲ ਫਿੱਕੀ ਹੋਣੀ ਚਾਹੀਦੀ, ਜਿੱਦਾਂ ਬਾਜ਼ਾਰ ਆਪਾਂ ਦੁਕਾਨ ਤੋਂ ਲੈਣ ਚਲੇ ਜਾਂਦੇ ਹਾਂ ਨਾ, ਉਹ ਮਿੱਠੀ ਹੁੰਦੀ ਹੈ ਅਤੇ ਫਿੱਕੀ ਹੈ ਬਿਲਕੁਲ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚੋਂ ਕੱਟ ਲਵਾਂਗੇ, ਜਿਹੜੀ ਵਿੱਚੋਂ ਪੋਕਟ ਜਿਹੀ ਬਣ ਜਾਵੇ ਇੱਕ ਬਿਲਕੁਲ ਵੀ ਐਨ ਵਧੀਆ ਬਣਾ, ਜਿਹੜਾ ਨਾ ਸਮਾਨ ਆਪਾਂ ਨੇ ਤਿਆਰ ਕੀਤਾ ਵਿੱਚ ਪਾਉਣ ਵਾਲਾ ਉਹ ਐ ਨਾ ਭਰ ਜਾਵੇ। ਅਤੇ ਇੱਦਾਂ ਹੀ ਆਪਾਂ ਨੇ ਕੱਟ ਕੇ ਰੱਖ ਲੈਣੇ। ਤੁਸੀਂ ਇਹਨੂੰ ਦੇਸੀ ਘੀ ਨਾਲ ਵੀ ਬਣਾ ਸਕਦੇ ਹੋ। ਹੁਣ ਮੈਂ ਤਾਂ ਮਨਿੰਦਰ ਦੇ ਚੌਕ 'ਚ ਬਟਰ ਮੰਗਾ ਲਿਆ ਇਹਨਾਂ ਤੋਂ, ਉਹਦੇ ਨਾਲ ਕਰੂੰਗੇ ਆਪਾਂ ਤਿਆਰ। ਪਰ ਜੇ ਬਟਰ ਨਾ ਵੀ ਹੋਵੇ ਜ਼ਰੂਰੀ ਨਹੀਂ, ਤਾਂ ਆਪਾਂ ਦੇਸੀ ਘੀ ਘਰ 'ਚ ਹੁੰਦਾ ਹੀ ਆ, ਉਹਦੇ ਨਾਲ ਵੀ ਤਿਆਰ ਕਰ ਸਕਦੇ ਹਾਂ। ਇੱਦਾਂ ਦੀਆਂ ਪੋਕਟਾਂ ਬਣਾ ਲੈਣੀਆਂ ਚੰਗੀ ਤਰ੍ਹਾਂ, ਕਰ ਦੇਣਾ ਕੱਟ ਕੇ। ਦੇਖੋ ਤੁਸੀਂ ਹੁਣ ਇਹਦੇ ਵਿੱਚ ਦੇਖੋ, ਲਾਈਕ ਸ਼ੇਅਰ ਕਮੈਂਟ ਵੀ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਹਿੰਦੇ ਵੀ ਜੇ ਆਪਾਂ ਸ਼ੁਰੂ ਤੋਂ ਐਂਡ ਤੱਕ ਦੇਖੂਗੇ ਵੀਡੀਓ ਵਿੱਚ ਤਾਂ ਹੀ ਪਤਾ ਲੱਗਦਾ ਵੀ ਆਪਾਂ ਕਿਆ ਕੁਛ ਵਿੱਚ ਪਾਉਂਦੇ ਹਾਂ ਸਮਾਨ, ਜਿਹੜੀ ਆਪਾਂ ਰੈਸਿਪੀ ਬਣਾਉਂਦੇ ਹਾਂ, ਕਿ ਕਿਆ ਸਾਡੀਆਂ ਕਮੀਆਂ, ਸਭ ਕੁਛ ਤੁਸੀਂ ਦੇਖ ਕੇ ਵੀਡੀਓ ਦੱਸ ਸਕਦੇ ਆ। ਅਤੇ ਮੇਰੀ ਦੂਜੀ ਗੱਲ ਕਹਿਣ ਦੀ ਇਹ, ਜਿਵੇਂ ਇਹਦੇ ਵਿੱਚ ਛੇ ਪੀਸ ਅਤੇ ਬਾਰਾਂ ਪੀਸ ਹੋ ਗਏ। ਤੁਸੀਂ ਦੇਖੋ ਜੇ ਘਰ ਵਿੱਚ ਕਿੰਨੇ ਜੀਅ ਹੁੰਦੇ ਆਪਣੇ ਸੁੱਖ ਨਾਲ ਵੀ ਬੰਦਾ ਇੱਕ, ਚਲੋ ਜੇ ਜੀਅ ਵੀ ਘੱਟ ਨੇ, ਇੱਕ ਨਹੀਂ ਤਾਂ ਦੋ ਦੋ ਤਾਂ ਬੰਦਾ ਖਾ ਹੀ ਸਕਦਾ ਆਰਾਮ ਨਾਲ। ਹੁਣ ਜੇ ਆਪਾਂ ਬਾਜ਼ਾਰੋਂ ਲੈਣ ਚੱਲ ਜਾਈਏ ਹੈ ਨਾ, ਕਈ ਵਾਰੀ ਗਰੀਬ ਦੇ ਪੱਲੇ ਵੀ ਉਹੀ ਦਸ ਵੀਹ ਰੁਪਏ ਹੁੰਦੇ ਨੇ, ਅਗਲਾ ਘੱਟ ਹੈ ਨਾ ਸਾਰ ਲੈਂਦਾ। ਇਹਦੇ ਨਾਲ ਤੁਸੀਂ ਰੱਜ ਕੇ ਖਾ ਵੀ ਸਕਦੇ ਆ ਅਤੇ ਨਾਲੇ ਇਹ 'ਚ ਕੋਈ ਨੁਕਸਾਨ ਵੀ ਨਹੀਂ ਹੈਗਾ ਬੱਚਿਆਂ ਨੂੰ। ਘਰ ਦੀ ਚੀਜ਼ ਵੱਧ ਹੁੰਦੀ ਹੈ, ਉਹ 'ਚ ਬਰਕਤ ਵੀ ਹੋ ਜਾਂਦੀ ਹੈ। ਅਤੇ ਹੁਣ ਆਪਾਂ ਇਸ ਟਾਈਮ ਚਾਰੇ ਪੀਸ ਕਰੂੰਗੇ ਤਿਆਰ, ਅਤੇ ਬਾਕੀ ਜੇ ਲੋੜ ਪਈ ਹੋਰ ਵੀ ਤਿਆਰ ਕਰ ਸਕਦੇ ਹਾਂ। ਬਸ ਹੁਣ ਆਪਾਂ ਖੋਲੀਏ ਬਟਰ, ਪਹਿਲਾਂ ਲਾ ਲਈਏ ਗੈਸ। ਕਿਉਂਕਿ ਨਾਲੇ ਬੱਚੇ ਵੀ ਖੁਸ਼ ਹਨਾ, ਨਾਲੇ ਇੱਕ ਤਰ੍ਹਾਂ ਦੀ ਪਾਰਟੀ ਹੋ ਜਾਂਦੀ, ਨਾਲੇ ਬੱਚਾ ਖੁਸ਼ ਹੋ ਕੇ ਘਰ ਦੀ ਚੀਜ਼ ਜਿਵੇਂ ਮਰਜ਼ੀ ਖੁੱਲ੍ਹੇ ਖਾ ਲਵੇ। ਕਿਉਂਕਿ ਰੇਹੜੀਆਂ ਪਰ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਮੱਖੀ ਮੱਛਰ ਕਿੰਨਾ ਹੁੰਦਾ ਹਨਾ ਗਰਮੀ ਕਰਕੇ।
ਦੇਖੋ ਇਹਨਾਂ ਦਾ ਕਲਰ ਕਿੰਨਾ ਸੋਹਣਾ ਹੋ ਗਿਆ। ਬਸ ਇੱਦਾਂ ਹੀ ਆਪਾਂ ਨੇ ਗਰਮ ਕਰ ਕਰਕੇ ਸਾਰੀਆਂ ਇੱਦਾਂ ਪੀਸ ਗਰਮ ਕਰ ਕਰਕੇ ਰੱਖ ਲੈਣੇ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬੰਦਾ ਹਨਾ ਕਿੰਨੇ ਕੁਲਚੇ ਬਣਾ ਲੈਂਦਾ। ਆਪਾਂ ਦੁਕਾਨਦਾਰ ਨੂੰ ਇੰਨਾ ਵੀ ਨਹੀਂ ਕੁਛ ਕਹਿ ਸਕਦੇ ਵੀ ਆਹ ਸਲਾਦ ਪਾ, ਵਿੱਚ ਆਹ ਪਾ, ਹਨਾ, ਕਿਉਂਕਿ ਉਹਦਾ ਰੋਜ਼ ਦਾ ਕੰਮ ਆ, ਜਿਹੜਾ ਉਹਦੇ ਕੋਲ ਹੈਗਾ ਸਮਾਨ ਉਹਨੇ ਤਾਂ ਉਹੀ ਪਾਉਣਾ ਟਾਈਮ 'ਤੇ। ਤੇ ਜੇ ਆਪਾਂ ਹੁਣ ਘਰ ਵਿੱਚ ਜਿੱਦਾਂ ਖੀਰਾ ਪਾ ਲਿਆ, ਕੋਈ ਹੋਰ ਸਲਾਦ ਪਾਉਣਾ ਚਾਹੁੰਦੇ ਉਹ ਵੀ ਪਾ ਸਕਦੇ ਆ। ਜਿਹੜੇ ਵੀ ਸਾਡੇ ਵੀਡੀਓ ਦੇਖਦੇ ਆ ਮੇਰੀਆਂ ਭੈਣਾਂ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਬਣਾ ਕੇ ਦੱਸਿਓ ਵੀ ਤੁਹਾਡੇ ਕੁਲਚੇ, ਛੋਲੇ ਕੁਲਚੇ ਕਿੱਦਾਂ ਦੇ ਬਣੇ, ਹਨਾ। ਬਣਾਏ ਤੇ ਚੀਜ਼ ਦਾ ਪਤਾ ਲੱਗਦਾ, ਹੁਣ ਆਪਾਂ ਦੇਖ ਕੇ ਛੱਡ ਦਈਏ ਉਹ ਤਾਂ ਨਹੀਂ ਚੀਜ਼ ਦਾ ਪਤਾ ਲੱਗਦਾ, ਹਨਾ। ਜਿਹੜਾ ਬੰਦਾ ਦੇਖ ਕੇ ਚਾਹੇ ਇੱਕ ਵਾਰੀ ਟਰਾਈ ਕਰਕੇ ਦੇਖੇ, ਕਿਉਂਕਿ ਕਿਆ ਪਤਾ ਉਹ ਮੇਰੇ ਨਾਲੋਂ ਵੀ ਵਧੀਆ ਬਣਾ ਲੈਣ, ਇਹੋ ਜਿਹੀ ਗੱਲ ਨਹੀਂ ਹੁੰਦੀ। ਤੇ ਉਹੀ ਗੱਲ ਕਰਦੀ, ਇੱਕ ਵਾਰੀ ਬਣਾ ਕੇ ਜ਼ਰੂਰ ਕਰਕੇ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਡੇ ਕੁਲਚੇ ਛੋਲੇ ਕਿਹੋ ਜਿਹੇ ਬਣੇ। ਤੇ ਹੁਣ ਆਪਣੇ ਹੋ ਗਏ ਬਸ ਇਹ ਤਿਆਰ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿੱਦਾਂ ਮੈਂ ਨਾ ਹੁਣ ਇਹ ਸਾਰੇ ਪੀਸ ਕਰ ਲਏ ਤਿਆਰ, ਮੈਂ ਇਹਨੂੰ ਵਿੱਚ ਭਰ ਕੇ ਹੀ ਇੱਦਾਂ ਹੀ ਦਿਖਾ ਦੇਣਾ, ਪਰ ਤੁਸੀਂ ਜੇ ਜਿੱਦਾਂ ਹੁਣ ਰੇਹੜੀਆਂ ਪਰ ਦੇਖਦੇ ਹਾਂ ਆਪਾਂ ਵੀ ਇਹਦੇ ਪਰ ਵੀ ਸਾਰਾ ਸਮਾਨ ਉਹ ਸੇਕ ਲਵਾ ਸਕਦੇ ਹਾਂ, ਪਰ ਨਹੀਂ, ਆਪਾਂ ਨੇ ਇੱਦਾਂ ਹੀ ਤਿਆਰ ਕਰਨੇ ਆ ਭਰ ਕੇ, ਇੱਦਾਂ ਹੋਰ ਵੀ ਟੇਸਟੀ ਬਣਦੇ ਆ। ਹੁਣ ਆਪਾਂ ਨੇ ਇਹਨੂੰ ਸਾਰਿਆਂ ਨੂੰ ਕਰ ਲੈਣਾ ਤਿਆਰ ਭਰ ਕੇ ਚੰਗੀ। ਮੈਂ ਕਿਹਾ ਵੀ ਜਿਹੜੇ ਆਪਾਂ ਆਹ ਇੱਥੇ ਜਿੰਨਾ ਮਰਜ਼ੀ ਭਰ ਭਰ ਕੇ ਖਾ ਲਓ, ਜਿਹੜਾ ਕਿਸੇ ਨੇ ਘੱਟ ਕਰਨਾ ਹਨਾ, ਵੀ ਉੱਥੇ ਬੰਦੇ ਨੇ ਆਪਣੇ ਹਿਸਾਬ ਨਾਲ ਪਾਉਣਾ। ਜਦੋਂ ਆਪਾਂ ਲੈਣਾ ਸਮਾਨ ਇਹਦੇ ਵਿੱਚ ਖਾਣਾ। ਹੁਣ ਦੇਖੋ ਆਪਾਂ ਜਿਵੇਂ ਮਰਜ਼ੀ ਇਹਨੂੰ ਤੋੜ ਤੋੜ ਕੇ ਭਰ ਲਓ, ਕਿਸੇ ਨੇ ਐ ਨਹੀਂ ਕਹਿਣਾ ਵੀ ਘੱਟ ਕਰ ਲਓ, ਜਿੰਨਾ ਮਰਜ਼ੀ ਤੁਸੀਂ ਇਹ 'ਚ ਜਿਹੜਾ ਸਮਾਨ ਬਣਾਇਆ ਪਾ ਕੇ ਖਾ ਸਕਦੇ ਹੋ। ਥੋੜ੍ਹੀ ਜਿਹੀ ਨਾ ਦੱਬ ਕੇ ਉਹ ਮੇਰੇ ਤੋਂ ਜ਼ਿਆਦਾ ਖੁੱਲ੍ਹ ਗਈ। ਬਸ ਜੀ ਹੁਣ ਸਾਰੇ ਛੋਲੇ ਭਟੂਰੇ ਭਰ ਲਈਏ, ਉਹਦੇ ਬਾਅਦ ਤੁਹਾਨੂੰ ਦਿਖਾਉਂਦੇ ਆ ਤੁਹਾਡੇ ਕੁਲਚੇ ਕਿੱਦਾਂ ਦੇ ਬਣੇ ਨੇ। ਤੇ ਘਰ ਵਿੱਚ ਨਾਲੇ ਹਨਾ ਵਧੀਆ ਚੀਜ਼ ਬਣ ਜਾਂਦੀ ਥੋੜ੍ਹੇ ਜਿਹੇ ਪੈਸਿਆਂ ਵਿੱਚ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਨੇ ਵੀ ਜੀ ਆ ਜਾਣਾ ਉਹਨਾਂ ਦੀ ਸੋਲਾਂ ਦਿਨ ਦੀ ਯਾਤਰਾ ਹੋ ਗਈ ਪੂਰੀ। ਪਰਮਾਤਮਾ ਨੇ ਬਹੁਤ ਵਧੀਆ ਯਾਤਰਾ ਕਰਵਾਈ ਹੈ ਤੇ ਸਭ ਦੀਆਂ ਮਾਵਾਂ ਦੀ ਇੱਦਾਂ ਹੀ ਕਰਵਾਵੇ। ਤੇ ਬਾਕੀ ਅੱਜ ਮੇਰੇ ਭਤੀਜੇ ਦੇ ਵੀ ਸ਼ਾਇਦ ਛੁੱਟੀ ਮਿਲ ਜੂਗੀ, ਜਿੱਦਾਂ ਵੀ ਹੋਇਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜ਼ਰੂਰ ਦੱਸੂਗੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਤੇ ਪਰਮਾਤਮਾ ਤੁਹਾਡੇ ਵੀ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ। ਤੇ ਮਿਲਦੇ ਹਾਂ ਜੀ ਹੁਣ ਕਿਸੇ ਅਗਲੇ ਬਲੌਗ ਵਿੱਚ। ਜਦ ਤੱਕ ਸਤਿ ਸ਼੍ਰੀ ਅਕਾਲ।